ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਅੱਜ ਦੀ ਕਹਾਣੀ ਇੱਕ ਤਲਾਕਸ਼ੁਦਾ ਪਤੀ ਪਤਨੀ ਦੀ ਕਹਾਣੀ ਆ। ਇੱਕ ਬੰਦੇ ਨੂੰ ਕਤਲ ਦੇ ਕੇਸ ਦੇ ਵਿੱਚ ਸਜ਼ਾ ਹੋਣੀ ਹੁੰਦੀ ਆ ਤੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ। ਜਦੋਂ ਉਹ ਬੰਦੇ ਨੂੰ ਫੜ ਕੇ ਲੈ ਕੇ ਆਉਂਦੇ ਆ ਤੇ ਕਟਘਰੇ ਦੇ ਵਿੱਚ ਖੜ੍ਹਾ ਕਰਦੇ ਆ, ਤੇ ਉਹ ਜਦੋਂ ਜੱਜ ਵੱਲ ਵੇਖਦਾ, ਲੇਡੀ ਜੱਜ ਹੁੰਦੀ ਆ, ਮਹਿਲਾ, ਤੇ ਉਹਨੂੰ ਵੇਖ ਕੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਬੜਾ ਹੈਰਾਨ ਵੀ ਹੁੰਦਾ ਤੇ ਉਹ ਉਹਦੇ ਵੱਲ, ਜੱਜ ਵੱਲ ਕਿੰਨਾ ਸਮਾਂ ਦੇਖਦਾ ਰਹਿੰਦਾ। ਜੱਜ ਆ ਜਿਹੜੀ ਇੱਕ ਵਾਰ ਉਹਦੇ ਵੱਲ ਵੇਖਦੀ ਆ, ਫਿਰ ਉਹ ਆਪਣੀ ਜਿਹੜੀ ਨਿਗਾਹ ਉਹ ਪਰੇ ਕਰ ਲੈਂਦੀ ਆ। ਤੇ ਫਿਰ ਦੁਬਾਰਾ ਥੋੜ੍ਹੇ ਟਾਈਮ ਬਾਅਦ ਜਦੋਂ ਜੱਜ ਉਸ ਮੁਜਰਮ ਵੱਲ ਵੇਖਦੀ ਆ ਤਾਂ ਉਹ ਤਰਸ ਭਰੀਆਂ ਨਜ਼ਰਾਂ ਨਾਲ ਉਹਦੇ ਵੱਲ ਵੇਖ ਰਿਹਾ ਹੁੰਦਾ। ਤੇ ਜਿਹੜੀ ਜੱਜ ਆ ਉਹ ਕੋਈ ਫੈਸਲਾ ਨਹੀਂ ਲੈ ਪਾ ਰਹੀ ਸੀ। ਵਕੀਲ ਆਪੋ ਆਪਣੀਆਂ ਦਲੀਲਾਂ ਦੇ ਰਹੇ ਸੀ, ਪਰ ਜੱਜ ਇੱਕਦਮ ਭਾਵੁਕ ਹੋ ਗਈ। ਤੇ ਇਸ ਤੋਂ ਬਾਅਦ ਕੀ ਹੋਇਆ ਅੱਗੇ ਜਾ ਕੇ ਪੂਰੀ ਕਹਾਣੀ ਸੁਣੋ। ਇੱਕ ਜਲੰਧਰ ਸ਼ਹਿਰ ਦਾ ਰਹਿਣ ਵਾਲਾ ਵੱਡਾ ਅਮੀਰ ਘਰਾਣੇ ਦਾ ਮੁੰਡਾ ਸੀ ਤੇ ਉਹਦੀ ਸ਼ਾਦੀ ਹੁੰਦੀ ਆ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚ। ਕੁੜੀ ਦਾ ਨਾਮ ਸੀ ਰੀਨਾ ਤੇ ਮੁੰਡੇ ਦਾ ਨਾਮ ਹੁੰਦਾ ਵਿਜੇ। ਉਹਨਾਂ ਦਾ ਵਿਆਹ ਹੋ ਜਾਂਦਾ। ਵਿਆਹ ਤੋਂ ਮਤਲਬ 6 ਕੁ ਮਹੀਨੇ ਤੱਕ ਸਭ ਕੁਝ ਨੋਰਮਲ ਰਹਿੰਦਾ, ਠੀਕ ਰਹਿੰਦਾ। ਪਰ ਜਿਹੜਾ ਵਿਜੇ ਸੀ ਉਹ ਆਪਣੀ ਪਤਨੀ ਰੀਨਾ ਨੂੰ ਘੱਟ ਪਸੰਦ ਕਰਦਾ ਸੀ। ਚਲੋ ਠੀਕ ਹੈ, ਇੱਕ ਦੁਨਿਆਵੀ ਰਿਸ਼ਤਾ ਸੀ, ਉਵੇਂ ਉਹ ਰਿਸ਼ਤਾ ਨਿਭਾਉਂਦਾ, ਪਰ ਜਿਵੇਂ ਇੱਕ ਪਤੀ ਪਤਨੀ ਦਾ, ਖੁਸ਼ਹਾਲ ਪਤੀ ਪਤਨੀ ਦਾ ਰਿਸ਼ਤਾ ਹੁੰਦਾ, ਉਵੇਂ ਦਾ ਨਹੀਂ ਸੀ। 6 ਕੁ ਮਹੀਨੇ ਬਾਅਦ ਜਿਹੜਾ ਵਿਜੇ ਸੀ ਉਹ ਮਤਲਬ ਕਿਸੇ ਕੁੜੀ ਨੂੰ ਆਪਣੇ ਨਾਲ ਲੈ ਕੇ ਆਉਂਦਾ ਘਰ। ਤੇ ਉਹ ਜਦੋਂ ਉਹਦੀ ਪਤਨੀ ਪੁੱਛਦੀ ਵੀ ਇਹ ਕੌਣ ਆ, ਹਨਾ, ਵੀ ਇਹ ਤੁਹਾਡੇ ਨਾਲ ਘਰ ਆਉਂਦੀ ਆ, ਉਹ ਕਹਿੰਦਾ ਵੀ ਇਹ ਮੇਰੀ ਦੋਸਤ ਆ, ਵੀ ਮੇਰੀ ਕੰਪਨੀ ਦੇ ਵਿੱਚ ਕੰਮ ਕਰਦੀ ਆ, ਮੇਰੀ ਅਸਿਸਟੈਂਟ ਵੀ ਆ, ਦੋਸਤ ਵੀ ਆ। ਉਹਨੂੰ ਕਹਿੰਦੀ ਵੀ ਠੀਕ ਹੈ, ਚਲੋ ਹਨਾ, ਜੋਬ ਆ ਗਈ, ਕੰਮ ਕਰਨਾ ਪੈਂਦਾ, ਤੁਸੀਂ ਵਧੀਆ ਮਤਲਬ ਜੋਬ ਕਰਦੇ ਹੋ, ਪਰ ਵੀ ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਵੀ ਤੁਸੀਂ ਆਪਣੀ ਅਸਿਸਟੈਂਟ ਨੂੰ ਘਰੇ ਲੈ ਕੇ ਆਓ, ਵੀ ਆ ਕੇ ਬੈਠੀ ਰਹਿੰਦੀ ਆ, ਤੁਸੀਂ ਗੱਪਾਂ ਸ਼ੱਪਾਂ ਮਾਰਦੇ ਰਹਿੰਦੇ ਹੋ, ਵੀ ਮੈਂ ਹਨਾ ਮਤਲਬ ਵੇਖਦੀ ਹਾਂ ਤੇ ਮੇਰੇ ਤੋਂ ਜਰੀ ਨਹੀਂ ਜਾਂਦੀ ਇਹ ਗੱਲ। ਤੇ ਉਹ ਉਹਨੂੰ ਕਹਿੰਦਾ ਵੀ ਤੂੰ ਪਤਨੀ ਆ ਨਾ ਤੇ ਪਤਨੀ ਬਣ ਕੇ ਰਹਿ, ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ, ਵੀ ਇਹ ਤਾਂ ਐਂ ਆਊਗੀ। ਚਲੋ ਹੌਲੀ ਹੌਲੀ ਉਹ ਕੁੜੀ ਦਾ ਆਉਣਾ ਜਾਣਾ ਵੱਧਦਾ ਗਿਆ। ਜਿਹੜੀ ਉਹਦੀ ਪਤਨੀ ਹੁੰਦੀ ਆ ਰੀਨਾ, ਉਹ ਵੀ ਸਮਝ ਜਾਂਦੀ ਆ ਵੀ ਇਹ ਕੁੜੀ ਸਿਰਫ ਇਹਦੀ ਅਸਿਸਟੈਂਟ ਨਹੀਂ, ਵੀ ਇਹਨਾਂ ਦਾ ਮਤਲਬ ਰਿਸ਼ਤਾ ਹੋਰ ਹੀ ਲੱਗਦਾ। ਤੇ ਫਿਰ ਜਿਹੜਾ ਵਿਜੇ ਹੁੰਦਾ ਉਹ ਇਹ ਚੀਜ਼ ਨੂੰ ਮੰਨ ਲੈਂਦਾ, ਆਪਣੀ ਪਤਨੀ ਨੂੰ ਨੀਚਾ ਦਿਖਾਉਂਦਾ ਗੱਲ-ਗੱਲ ਤੇ, ਤੇ ਉਹਨੂੰ ਕਹਿੰਦਾ ਵੀ ਹਾਂ, ਇਹ ਮੇਰੀ ਮਤਲਬ ਗਰਲਫਰੈਂਡ ਆ, ਵੀ ਤੇਰੇ ਨਾਲ ਵਿਆਹ ਕਰਵਾਉਣਾ ਮੇਰੀ ਬਹੁਤ ਵੱਡੀ ਭੁੱਲ ਸੀ, ਵੀ ਤੂੰ ਇੱਕ ਗਵਾਰ ਲੜਕੀ ਆ, ਮਤਲਬ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਵੀ ਆਪਣੇ ਮਾਂ ਪਿਓ ਦੀ ਜਿੱਦ ਹੇਠ ਆ ਕੇ ਮੈਨੂੰ ਤੇਰੇ ਨਾਲ ਵਿਆਹ ਕਰਾਉਣਾ ਪਿਆ, ਵੀ ਹੁਣ ਮੈਂ ਤੈਨੂੰ ਮਤਲਬ ਸੱਚ ਦੱਸਤਾ ਤੇ ਤੂੰ ਸਾਡੇ ਮਤਲਬ ਵਿੱਚ ਆਈਂ ਨਾ। ਤੂੰ ਠੀਕ ਆ ਮੇਰੀ ਪਤਨੀ ਆ, ਤੈਨੂੰ ਪਤਨੀ ਵਾਲਾ ਹੱਕ ਦਿੱਤਾ ਹੋਇਆ, ਪਰ ਸਾਡੇ ਰਿਸ਼ਤੇ ਵਿੱਚ ਨਾ ਆਈਂ। ਇਹ ਤਾਂ ਘਰੇ ਵੀ ਆਊ, ਅਸੀਂ ਬਾਹਰ ਕਿਤੇ ਘੁੰਮਣ ਫਿਰਨ ਜਿੱਥੇ ਸਾਡਾ ਦਿਲ ਕਰੂਗਾ ਅਸੀਂ ਜਾਵਾਂਗੇ। 2-4 ਮਹੀਨੇ ਤਾਂ ਉਹਨੇ ਵੇਖਿਆ, ਕੋਈ ਵੀ ਔਰਤ ਹੈ ਨਾ ਆਪਣੇ ਘਰ ਦੇ ਵਿੱਚ ਉਹਦਾ ਪਤੀ ਕੋਈ ਔਰਤ ਨੂੰ ਲੈ ਕੇ ਆਵੇ, ਨਹੀਂ ਜਰਿਆ ਜਾਂਦਾ। ਉਸ ਤੋਂ ਬਾਅਦ ਉਹ ਆਪਣੇ ਪਤੀ ਨੂੰ ਕਹਿੰਦੀ ਵੀ ਜੇ ਤੁਸੀਂ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਤੁਸੀਂ ਮੈਨੂੰ ਤਲਾਕ ਦੇ ਦਿਓ, ਵੀ ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦੀ, ਵੀ ਮੈਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਊਂਗੀ, ਵੀ ਨਾਲੇ ਮੈਂ ਤਾਂ ਹੋਰ ਅੱਗੇ ਪੜ੍ਹਨਾ ਚਾਹੁੰਦੀ ਸੀ, ਵੀ ਮੇਰੇ ਘਰਦਿਆਂ ਨੇ ਵੀ ਮੇਰੀ ਮਤਲਬ ਸਹਿਮਤੀ ਤੋਂ ਬਿਨਾਂ ਮੇਰਾ ਛੇਤੀ ਵਿਆਹ ਕਰਤਾ, ਵੀ ਮੇਰੇ ਤਾਂ ਸੁਪਨੇ ਬਹੁਤ ਵੱਡੇ ਸੀ। ਤੇ ਉਹ ਉਹਨੂੰ ਚਲੋ ਸਹਿਮਤ ਹੋ ਜਾਂਦਾ ਉਹਨੂੰ ਤਲਾਕ ਦੇਣ ਵਾਸਤੇ। ਤਲਾਕ ਤੋਂ ਬਾਅਦ ਜੋ ਵੀ ਹੈ ਨਾ ਖਰਚਾ ਦੇਣਾ ਹੁੰਦਾ, ਅਮੀਰ ਘਰ ਦਾ ਸੀਗਾ, ਉਹ ਖਰਚਾ ਉਹਨੂੰ ਦੇ ਦਿੰਦਾ ਤੇ 6 ਮਹੀਨਿਆਂ ਦੇ ਵਿੱਚ ਉਹਨਾਂ ਦਾ ਤਲਾਕ ਹੋ ਜਾਂਦਾ। ਤਲਾਕ ਹੋਣ ਤੋਂ ਬਾਅਦ ਉਹ ਕੁੜੀ ਆ ਆਪਣੀ ਮਿਹਨਤ ਜਾਰੀ ਰੱਖਦੀ ਆ ਤੇ ਪੜ੍ਹਦੀ ਆ ਉਹ। ਤੇ ਜਿਹੜਾ ਉਹ ਮੁੰਡਾ ਹੁੰਦਾ, ਉਹ ਆਪਣੀ ਜਿਹੜੀ ਗਰਲਫਰੈਂਡ ਨਾਲ ਰਹਿੰਦਾ। ਉਹ ਉਹਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਵਿਆਹ ਕਰਾ। ਤੇ ਪਹਿਲਾਂ ਤਾਂ ਉਹਦੇ ਕੁੜੀ ਦੇ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਹਨਾ, ਉਹਨਾਂ ਨੂੰ ਹੁੰਦਾ ਵੀ ਜੌਬ ਕਰਦੀ ਆ। ਜਦੋਂ ਕੁੜੀ ਗੱਲ ਕਰਦੀ ਆ ਆਪਦੇ ਘਰੇ ਵੀ ਮੈਂ ਆਪਣੇ ਬੌਸ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਵੀ ਉਹਨੇ ਆਪਣੀ ਪਤਨੀ ਨੂੰ ਤਲਾਕ ਦੇਤਾ, ਤਾਂ ਜਿਹੜੇ ਉਹਨਾਂ ਦੇ ਘਰ ਦੇ ਹੁੰਦੇ ਆ ਕੁੜੀ ਦੇ, ਉਹ ਨਹੀਂ ਮੰਨਦੇ। ਉਹ ਕਹਿੰਦੇ ਵੀ ਅਸੀਂ ਤਲਾਕਸ਼ੁਦਾ ਮੁੰਡੇ ਨਾਲ ਤੇਰਾ ਵਿਆਹ ਨਹੀਂ ਕਰਨਾ, ਵੀ ਲੋਕ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰਨਗੇ, ਵੀ ਜਿਹੜੇ ਮਤਲਬ ਆਫਿਸ ਦੇ ਵਿੱਚ ਕੰਮ ਕਰਦੀ ਸੀ, ਆਪਣੇ ਬੌਸ ਦਾ ਤਲਾਕ ਕਰਾ ਕੇ ਹਨਾ ਵੀ ਉਸੇ ਨਾਲ ਹੀ ਵਿਆਹ ਕਰ ਲਿਆ, ਵੀ ਅਸੀਂ ਤੇਰਾ ਵਿਆਹ ਨਹੀਂ ਕਰਨਾ। ਉਹ ਕਹਿੰਦੀ ਵੀ ਵਿਆਹ ਕਰਾਉਣਾ ਤਾਂ ਮੈਂ ਇਸੇ ਨਾਲ ਹੀ ਕਰਾਉਣਾ, ਅਦਰਵਾਈਜ਼ ਮੈਂ ਵਿਆਹ ਨਹੀਂ ਕਰਾਉਣਾ। ਉਹ ਘਰਦਿਆਂ ਤੋਂ ਬਾਗੀ ਹੋ ਜਾਂਦੀ ਆ। ਚਲੋ ਉਹਦੇ ਨਾਲ ਹੀ ਤੁਰਦੀ ਫਿਰਦੀ ਆ, ਕਿਤੇ ਵੀ ਜਾਂਦੀ ਆ। ਤੇ ਜਿਹੜੇ ਕੁੜੀ ਦੇ ਘਰ ਵਾਲੇ ਹੁੰਦੇ ਆ, ਉਹ ਨਾ 2-4 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਕੁੜੀ ਨੂੰ ਮਤਲਬ ਮਰਵਾ ਦਿੰਦੇ ਆ, ਉਹਦਾ ਕਤਲ ਕਰਵਾ ਦਿੰਦੇ ਆ। ਤੇ ਉਹਦੇ ਕਤਲ ਦੇ ਕੇਸ ਦੇ ਵਿੱਚ ਜਿਹੜਾ ਉਹ ਮੁੰਡਾ ਹੁੰਦਾ ਵਿਜੇ, ਉਹਨੂੰ ਫਸਾ ਦਿੱਤਾ ਜਾਂਦਾ। ਇੱਕ ਸਾਲ ਪੂਰਾ ਕੇਸ ਚੱਲਦਾ, ਕਿਤੇ ਅੱਜ ਤਰੀਕ ਪੈ ਗਈ, ਕਿਤੇ ਕੱਲ੍ਹ ਪੈ ਗਈ। 6 ਮਹੀਨੇ ਉਹ ਜੇਲ੍ਹ 'ਚ ਰਹਿੰਦਾ, ਫਿਰ ਉਹਦੀ ਜ਼ਮਾਨਤ ਹੋ ਜਾਂਦੀ ਆ। ਜਿਹੜੇ ਸਬੂਤ ਹੁੰਦੇ ਆ, ਉਹ ਇਸ ਤਰ੍ਹਾਂ ਦੇ ਮਤਲਬ ਦਿਖਾਏ ਗਏ ਹੁੰਦੇ ਆ ਵੀ ਉਹਦਾ ਕਤਲ ਉਸ ਮੁੰਡੇ ਨਹੀਂ ਕੀਤਾ, ਵਿਜੇ ਨਹੀਂ ਕੀਤਾ ਕੁੜੀ ਦਾ ਕਤਲ। ਉਹ ਆਪਣੇ ਆਪ ਨੂੰ ਨਿਰਦੋਸ਼ ਸਾਬਤ ਨਹੀਂ ਕਰ ਪਾਉਂਦਾ। ਉਹ ਬੜੀ ਗੁਹਾਰ ਲਾਉਂਦਾ, ਵਕੀਲਾਂ ਨੂੰ ਵੀ ਦੱਸਦਾ ਗੱਲ, ਪਰ ਵਕੀਲ ਕਹਿੰਦੇ ਵੀ ਸਾਡੇ ਹੱਥ ਖੜ੍ਹੇ ਆ, ਕਿਉਂਕਿ ਸਾਰੇ ਜਿਹੜੇ ਸਬੂਤ ਆ ਉਹ ਤੇਰੇ ਉਲਟ ਨੇ। ਕੇਸ ਚੱਲਦਾ, ਆਖਰੀ ਤਰੀਕ ਪੈਣੀ ਹੁੰਦੀ ਆ ਜਿੱਦਣ ਫੈਸਲਾ ਸੁਣਾਉਣਾ ਹੁੰਦਾ, ਤੇ ਉਹ ਕੋਰਟ ਦੇ ਵਿੱਚ ਆਉਂਦਾ। ਕੋਰਟ ਦੇ ਵਿੱਚ ਜਦੋਂ ਉਹ ਅੱਗੇ ਆ ਕੇ ਵੇਖਦਾ ਜੱਜ ਨੂੰ, ਤਾਂ ਉਹ ਜੱਜ ਜਿਹੜੀ ਹੁੰਦੀ ਆ, ਉਹਦੀ ਤਲਾਕਸ਼ੁਦਾ ਪਤਨੀ ਹੁੰਦੀ ਆ।
ਉਹ ਹੈਰਾਨ ਰਹਿ ਜਾਂਦਾ ਉਹਨੂੰ ਵੇਖ ਕੇ। ਗੱਲਬਾਤ ਤਾਂ ਉਹਨਾਂ ਦੀ ਹੋ ਨਹੀਂ ਸਕਦੀ, ਪਰ ਫਿਰ ਵੀ ਉਹ ਅੱਖਾਂ ਅੱਖਾਂ ਦੇ ਵਿੱਚ ਹਨਾ ਤਰਸ ਭਰੀਆਂ ਨਜ਼ਰਾਂ ਦੇ ਨਾਲ ਆਪਣੀ ਪਤਨੀ ਨੂੰ ਵੇਖਦਾ। ਉਹਦੀ ਪਤਨੀ ਵੀ ਹੈਰਾਨ ਰਹਿ ਜਾਂਦੀ ਆ ਵੀ ਇਹ ਕਿੱਥੋਂ ਕੀ ਬਣ ਗਿਆ ਹਨਾ, ਵੀ ਉਸ ਤੋਂ ਬਾਅਦ ਉਹਨਾਂ ਦੀ ਗੱਲਬਾਤ ਤਾਂ ਹੋਈ ਨਹੀਂ ਕਦੇ, ਉਹਨੂੰ ਪਤਾ ਨਹੀਂ ਸੀ। ਤੇ ਪਰ ਉਹ ਨਾ ਉਸ ਦਿਨ ਫੈਸਲਾ ਨਹੀਂ ਕਰ ਪਾਉਂਦੀ। ਉਹ ਕਹਿੰਦੀ ਆ ਵੀ 3 ਦਿਨਾਂ ਬਾਅਦ ਦੀ ਤਰੀਕ ਦੇ ਦਿੰਦੀ ਆ। ਚਲੋ 3 ਦਿਨਾਂ ਬਾਅਦ ਫੈਸਲਾ ਆਉਣਾ ਹੁੰਦਾ ਤੇ ਜਦੋਂ ਉਹ ਮਤਲਬ ਅਗਲੀ ਤਰੀਕ ਦੇ ਕੇ ਜਾਂਦੀ ਆ, ਤਾਂ ਜਿਹੜਾ ਉਹ ਹੁੰਦਾ ਮੁਜਰਿਮ ਹੁੰਦਾ ਮੁੰਡਾ, ਉਹਦੇ ਘਰ ਵਾਲਾ, ਤਲਾਕਸ਼ੁਦਾ ਘਰ ਵਾਲਾ, ਉਹ ਕਿਸੇ ਨਾ ਕਿਸੇ ਵਕੀਲ ਤੋਂ ਪੁੱਛਗਿੱਛ ਕਰਕੇ ਜੱਜ ਦਾ ਮਤਲਬ ਪਤਾ ਲੈਣਾ ਚਾਹੁੰਦਾ ਹੁੰਦਾ ਐਡਰੈਸ, ਤੇ ਉਹ ਕਾਮਯਾਬ ਹੋ ਜਾਂਦਾ। ਕਿਸੇ ਨਾ ਕਿਸੇ ਤਰ੍ਹਾਂ ਉਹਨੇ ਐਡਰੈਸ ਮੰਗਾਇਆ ਤੇ ਉਹਨੇ ਉਹਨੂੰ ਫੋਨ ਕੀਤਾ। ਉਹ ਕਹਿੰਦਾ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਉਹਨੂੰ ਪਤਾ ਤਾਂ ਹੁੰਦਾ, ਪਰ ਉਹ ਇਹ ਗੱਲ ਇਗਨੋਰ ਕਰਦੀ ਆ, ਇਹ ਸ਼ੋਅ ਕਰਦੀ ਆ ਵੀ ਮੈਂ ਤੈਨੂੰ ਜਾਣਦੀ ਨਹੀਂ ਕੌਣ ਆ। ਉਹਨੂੰ ਕਹਿੰਦਾ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਉਹ ਕਹਿੰਦੀ ਵੀ ਮੈਂ ਫੋਨ 'ਤੇ ਕਦੇ ਕਿਸੇ ਨਾਲ ਗੱਲ ਨਹੀਂ ਕਰਦੀ, ਖਾਸ ਕਰਕੇ ਕਿਸੇ ਮੁਜਰਮ ਨਾਲ। ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੇਰੇ ਦਫ਼ਤਰ ਦੇ ਵਿੱਚ ਮਿਲ ਸਕਦੇ ਹੋ। ਉਹ ਪਰਮਿਸ਼ਨ ਲੈ ਕੇ ਹਨਾ ਮਤਲਬ ਕੋਰਟ ਤੋਂ ਤੇ ਉਹਦੇ ਦਫ਼ਤਰ 'ਚ ਮਿਲਣ ਚਲਾ ਜਾਂਦਾ ਗਾ। ਦਫ਼ਤਰ ਦੇ ਵਿੱਚ ਜਾ ਕੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ, ਬੈਠਦਾ ਤੇ ਉਹ ਇਗਨੋਰ ਕਰਦੀ ਰਹਿੰਦੀ ਆ ਉਹਨੂੰ। ਉਹਨੂੰ ਕਹਿੰਦਾ ਵੀ ਮੈਨੂੰ ਪਤਾ ਵੀ ਮੈਂ ਤੁਹਾਡੇ ਨਾਲ ਬਹੁਤ ਬੁਰਾ ਸਲੂਕ ਕੀਤਾ ਤੇ ਮੈਂ ਅੱਜ ਇਸ ਲਾਇਕ ਵੀ ਨਹੀਂ ਕਿ ਮੈਂ ਤੁਹਾਡੇ ਤੋਂ ਮਾਫੀ ਮੰਗਾਂ ਜਾਂ ਤੁਹਾਡੇ ਤੋਂ ਕੋਈ ਆਸ ਰੱਖਾਂ, ਪਰ ਮੈਂ ਬੇਕਸੂਰ ਹਾਂ। ਜੇ ਮੈਂ ਕਸੂਰਵਾਰ ਹੁੰਦਾ, ਮੈਂ ਕਦੇ ਵੀ ਆ ਕੇ ਤੁਹਾਡੇ ਅੱਗੇ ਗਿੜਗੜਾਉਂਦਾ ਨਾ, ਪਰ ਮੈਂ ਬੇਕਸੂਰ ਹਾਂ, ਮੈਂ ਕਤਲ ਨਹੀਂ ਕੀਤਾ। ਫਿਰ ਉਹਨੂੰ ਸਾਰੀ ਕਹਾਣੀ ਦੱਸਦਾ ਵੀ ਤੁਹਾਡੇ ਨਾਲ ਤਲਾਕ ਹੋਣ ਤੋਂ ਬਾਅਦ ਅਸੀਂ ਲਿਵ ਇਨ 'ਚ ਰਹਿੰਦੇ ਸੀ, ਅਸੀਂ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਉਹ ਕੁੜੀ ਦੇ ਘਰਦਿਆਂ ਨੂੰ ਮਨਜ਼ੂਰ ਨਹੀਂ ਸੀ, ਉਹਨਾਂ ਨੇ ਕਤਲ ਕਰਵਾਇਆ। ਉਹਦੇ ਭਰਾਵਾਂ ਨੇ ਉਹਦਾ ਕਤਲ ਕਰਵਾ ਕੇ ਵੀ ਮੇਰੇ ਸਿਰ ਦੋਸ਼ ਲਾਇਆ ਵੀ ਮੈਂ ਨਿਰਦੋਸ਼ ਹਾਂ, ਤੁਸੀਂ ਪਤਾ ਕਰ ਸਕਦੇ ਹੋ। ਫਿਰ ਉਹ ਜੱਜ ਆ ਜਿਹੜੀ ਉਹ ਮਤਲਬ ਉਹਨੂੰ ਕਹਿੰਦੀ ਆ ਕਿ ਤੁਸੀਂ ਆਪਣੇ ਵਕੀਲ ਨੂੰ ਕਹਿ ਕੇ ਤਫਤੀਸ਼ ਆ ਜਿਹੜੀ ਦੁਬਾਰਾ ਕਰਾਓ। ਉਹ ਇਮੀਡੀਏਟਲੀ ਕੋਈ ਹਾਇਰ ਕਰਦਾ ਹਨਾ ਵਕੀਲ ਨੂੰ ਤੇ ਅਗਲੇ ਦਿਨ ਉਹਦੀ ਮਤਲਬ ਜਿਹੜੇ ਕਤਲ ਵਾਲੀ ਥਾਂ ਤੇ ਉਹਦੀ ਤਫਤੀਸ਼ ਹੁੰਦੀ ਆ, ਤਾਂ ਉੱਥੇ ਕੋਈ CCTV footage ਨਿਕਲ ਆਉਂਦਾ ਤੇ ਜਿਹੜੇ ਸਬੂਤ ਹੈਗੇ ਉਹ ਉਲਟ ਹੋ ਜਾਂਦੇ ਆ ਬਿਲਕੁਲ। ਪਤਾ ਲੱਗ ਜਾਂਦਾ ਵੀ ਇਹ ਮੁੰਡਾ ਉਹਦੇ ਨਾਲ ਤਾਂ ਜ਼ਰੂਰ ਸੀ ਕੁੜੀ ਦੇ, ਪਰ ਉਹਦਾ ਕਤਲ ਨਹੀਂ ਇਹਨੇ ਕੀਤਾ। ਉਸ ਤੋਂ ਬਾਅਦ ਚਲੋ ਤੀਸਰੇ ਦਿਨ ਤਰੀਕ ਹੁੰਦੀ ਆ ਤੇ ਜੱਜ ਨੂੰ ਫੈਸਲਾ ਕਰਨਾ ਸੌਖਾ ਹੋ ਜਾਂਦਾ ਜਦੋਂ ਸਬੂਤ ਨਹੀਂ ਹੁੰਦੇ, ਤੇ ਉਹਨੂੰ ਬਾਇੱਜ਼ਤ ਬਰੀ ਰਿਹਾ ਕਰਵਾ ਦਿੰਦੀ ਆ। ਫਿਰ ਉਸ ਤੋਂ ਤੀਸਰੇ ਦਿਨ ਉਹੀ ਮੁੰਡਾ ਉਹਨੂੰ ਮਤਲਬ ਜੱਜ ਪਤਨੀ ਨੂੰ ਆਪਣੀ ਨੂੰ ਉਹਦੇ ਘਰ ਮਿਲਣ ਆਉਂਦਾ। ਡਰਾਇੰਗ ਰੂਮ ਦੇ ਵਿੱਚ ਬੈਠਾ ਹੁੰਦਾ ਤੇ ਉਹ ਜਦੋਂ ਬਾਹਰ ਆਉਂਦੀ ਆ, ਉਹ ਹੈਰਾਨ ਰਹਿ ਜਾਂਦੀ ਆ ਵੀ ਇਹਨੇ ਮੇਰਾ ਐਡਰੈਸ ਕਿੱਥੋਂ ਲਿਆ।
ਚਲੋ, ਉਹ ਉਹਨੂੰ ਚਾਹ ਪਾਣੀ ਪੁੱਛਦੀ ਆ ਤੇ ਉਹ ਕਹਿੰਦਾ ਵੀ ਵੇਖੋ, ਤੁਸੀਂ ਮੇਰੇ ਪਤਨੀ ਰਹਿ ਚੁੱਕੇ ਹੋ, ਮੈਂ ਤੁਹਾਡਾ ਰਿਗਾਰਡ ਕਰਦਾ। ਜਦੋਂ ਮੈਨੂੰ ਤੁਹਾਡੀ ਮਤਲਬ ਜਦੋਂ ਤੁਹਾਨੂੰ ਮੇਰੀ ਲੋੜ ਸੀ ਤੇ ਮੇਰੇ ਸਾਥ ਦੀ ਲੋੜ ਸੀ, ਉਦੋਂ ਮੈਂ ਤੁਹਾਡਾ ਸਾਥ ਨਹੀਂ ਦਿੱਤਾ, ਪਰ ਫਿਰ ਵੀ ਤੁਸੀਂ ਆਪਣੀ ਕਾਬਲੀਅਤ ਦਿਖਾਈ ਤੇ ਅੱਜ ਇੰਨੇ ਉੱਚੇ ਮੁਕਾਮ ਤੇ ਹੋ ਵੀ ਮੈਂ ਤੁਹਾਡਾ ਧੰਨਵਾਦ ਕਰਨ ਆਇਆ। ਭਾਵੇਂ ਕਿ ਮੇਰੇ ਕੋਲੇ ਸ਼ਬਦ ਹੈ ਨਹੀਂ ਧੰਨਵਾਦ ਕਰਨ ਲਈ, ਪਰ ਫਿਰ ਵੀ ਮੈਂ ਧੰਨਵਾਦ ਕਰਨ ਆਇਆ। ਉਹ ਉਹਨੂੰ ਚਾਹ ਪਾਣੀ ਪਿਲਾਉਂਦੀ ਆ ਤੇ ਉਹਨੂੰ ਕਹਿੰਦੀ ਆ, ਠੀਕ ਹੈ, ਜਿੰਨਾ ਮੈਂ ਤੁਹਾਡੇ ਲਈ ਕਰ ਸਕਦੀ ਸੀ ਕੀਤਾ, ਉਹ ਵੀ ਸਿਰਫ ਇਸ ਕਰਕੇ ਕੀਤਾ ਕਿ ਤੁਸੀਂ ਮੇਰੇ ਮਤਲਬ ਪਤੀ ਰਹਿ ਚੁੱਕੇ ਸੀ ਤੇ ਮੈਂ ਤੁਹਾਡਾ ਆਦਰ ਕਰਦੀ ਸੀ, ਵਰਨਾ ਮੈਂ ਮਤਲਬ ਇੱਕ ਦਿਨ ਦਾ ਵੀ ਚਾਂਸ ਨਹੀਂ ਦਿੰਦੀ ਹੁੰਦੀ ਕਿਸੇ ਵੀ ਮੁਜਰਿਮ ਨੂੰ। ਫਿਰ ਵੀ ਚਲੋ ਤੁਸੀਂ ਨਿਰਦੋਸ਼ ਸੀ, ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਤੁਸੀਂ ਨਿਰਦੋਸ਼ ਸੀ ਤੇ ਤੁਸੀਂ ਸਜ਼ਾ ਹੋਣ ਤੋਂ ਬਚ ਗਏ, ਤੇ ਜੇ ਮੈਂ ਕਿਸੇ ਨਿਰਦੋਸ਼ ਨੂੰ ਸਜ਼ਾ ਦੇ ਦਿੰਦੀ ਤਾਂ ਵੀ ਮੇਰੇ ਜ਼ਮੀਰ ਨੇ ਮੈਨੂੰ ਮਾਫ ਨਹੀਂ ਕਰਨਾ ਸੀ। ਪਰ ਹੁਣ ਇਸ ਤੋਂ ਵੱਧ ਤੁਸੀਂ ਕੋਈ ਉਮੀਦ ਨਾ ਰੱਖਿਓ। ਉਹ ਕਹਿੰਦਾ ਵੀ ਜੇ ਤੁਸੀਂ ਹਾਂ ਕਰੋ ਤਾਂ ਕੀ ਅਸੀਂ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ ਸਕਦੇ ਹਾਂ? ਉਹ ਕਹਿੰਦੀ ਵੀ ਨਹੀਂ, ਕਦੇ ਵੀ ਨਹੀਂ ਹੋ ਸਕਦਾ। ਜਿਸ ਦਿਨ ਤੁਹਾਡੇ ਨਾਲ ਮੇਰਾ ਤਲਾਕ ਹੋਇਆ ਸੀ, ਮੈਂ ਇਹ ਫੈਸਲਾ ਕਰ ਲਿਆ ਸੀ ਕਿ ਮੈਂ ਜ਼ਿੰਦਗੀ ਆਪਣੇ ਸਿਰ ਤੇ ਜਿਉਣੀ ਆ ਤੇ ਇਕੱਲੀ ਰਹਿ ਕੇ ਜਿਉਣੀ ਆ। ਤੁਸੀਂ ਕਦੇ ਵੀ ਇਸ ਗੱਲ ਦੀ ਉਮੀਦ ਨਾ ਰੱਖਿਓ ਕਿ ਮੈਂ ਦੁਬਾਰਾ ਤੁਹਾਡੇ ਨਾਲ ਰਹੂੰਗੀ। ਤੁਸੀਂ ਆਪਣੀ ਜ਼ਿੰਦਗੀ ਨੂੰ ਕਿਸੇ ਚੰਗੇ ਪਾਸੇ ਲਾਓ, ਕੋਈ ਵਧੀਆ ਜੌਬ ਕਰੋ, ਪਰ ਮੇਰੇ ਤੋਂ ਉਮੀਦ ਨਾ ਰੱਖਿਓ ਤੇ ਨਾ ਹੀ ਅੱਜ ਤੋਂ ਬਾਅਦ ਮੈਨੂੰ ਮਿਲਣ ਦੀ ਕੋਸ਼ਿਸ਼ ਕਰਿਓ। ਹਾਂਜੀ ਦੋਸਤੋ, ਪਤੀ ਪਤਨੀ ਦਾ ਰਿਸ਼ਤਾ ਇੱਕ ਬਹੁਤ ਵਿਸ਼ਵਾਸ ਦਾ ਰਿਸ਼ਤਾ ਹੁੰਦਾ। ਪਤੀ ਨੂੰ ਪਤਨੀ ਦੀ ਤੇ ਪਤਨੀ ਨੂੰ ਪਤੀ ਦੀ ਮੌਤ ਤੱਕ ਲੋੜ ਰਹਿੰਦੀ ਆ। ਸਾਰੇ ਰਿਸ਼ਤੇ ਆ ਜਿਹੜੇ ਉਹ ਟਾਈਮ ਟਾਈਮ ਨਾਲ ਖਿਸਕਦੇ ਜਾਂਦੇ ਆ, ਦੂਰ ਹੁੰਦੇ ਜਾਂਦੇ ਆ, ਪਰ ਪਤੀ ਪਤਨੀ ਨੇ ਇੱਕ ਦੂਜੇ ਦੇ ਹਮੇਸ਼ਾ ਸਾਥ ਰਹਿਣਾ ਹੁੰਦਾ। ਸਾਨੂੰ ਆਪਣੇ ਪਤੀ ਪਤਨੀ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ। ਸਾਡਾ ਇਸ ਕਹਾਣੀ ਸੁਣਾਉਣ ਦਾ ਮੰਤਵ ਕਦੇ ਵੀ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਜਾਂ ਕਿਸੇ ਦਾ ਦਿਲ ਦੁਖੀ ਕਰਨਾ ਨਹੀਂ। ਅਸੀਂ ਇਹ ਕਹਾਣੀਆਂ ਦੇ ਰਾਹੀਂ ਸਮਾਜ ਨੂੰ ਇੱਕ ਸੇਧ ਦੇਣਾ ਚਾਹੁੰਦੇ ਹਾਂ ਤਾਂ ਕਿ ਕਹਾਣੀਆਂ ਦੇ ਰਾਹੀਂ ਤੁਸੀਂ ਕੁਝ ਨਾ ਕੁਝ ਸਿੱਖ ਸਕੋ। ਤੇ ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ ਕਿ ਮਤਲਬ ਰੀਨਾ ਨੇ ਤੇ ਵਿਜੇ ਨੇ ਕੀ ਸਹੀ ਕੀਤਾ, ਕੀ ਉਹਨਾਂ ਨੂੰ ਕਰਨਾ ਚਾਹੀਦਾ ਸੀ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਅਸੀਂ ਬਹੁਤ ਵੱਡੇ ਵੱਡੇ ਸਬਕ ਸਿੱਖ ਸਕਦੇ ਹਾਂ। ਆਪਣਾ ਸਪੋਰਟ ਇਸੇ ਤਰ੍ਹਾਂ ਸਾਨੂੰ ਦਿੰਦੇ ਰਹੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਕਹਾਣੀਆਂ ਲੈ ਕੇ ਆਉਂਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।